ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਦੋਂ ਬਾਈ ਨੇ ਆਪਦੀ ਕਹਾਣੀ ਦੱਸਣ ਲਈ ਮੈਨੂੰ ਫੋਨ ਕਰਿਆ ਤਾਂ ਵਿਚਾਰਾ ਜਿੰਨਾ ਟਾਈਮ ਕਹਾਣੀ ਦੱਸਦਾ ਰਿਹਾ, ਆਪਦੀ ਹੱਡ ਬੀਤੀ ਦੱਸਦਾ ਰਿਹਾ, ਓਨਾ ਟਾਈਮ ਉਹ ਵਿਚਾਰਾ ਰੋਂਦਾ ਰਿਹਾ। ਆਜੋ ਸ਼ੁਰੂਆਤ ਕਰਦੇ ਆਂ ਬਾਈ ਦੇ ਬਚਪਨ ਤੋਂ। ਬਾਈ ਕਹਿੰਦਾ ਵੀ ਮੇਰੇ ਫਾਦਰ ਸਾਹਿਬ ਦੇ ਕੋਲੇ 2.5 ਕੁ ਕਿੱਲੇ ਜ਼ਮੀਨ ਦੇ ਸੀਗੇ ਤੇ ਮੇਰੇ ਫਾਦਰ ਸਾਹਿਬ ਨੂੰ ਰਾਤ ਦੇ ਟਾਈਮ ਬਿਲਕੁਲ ਨਹੀਂ ਸੀ ਦਿਸਦਾ। ਚਲੋ ਜੀ, ਉਸ ਤੋਂ ਬਾਅਦ ਮੇਰੇ ਪਿਓ ਦਾ ਰਿਸ਼ਤਾ ਇੱਕ ਹੈਂਡੀਕੈਪ ਕੁੜੀ ਦੇ ਨਾਲ ਕੀਤਾ ਗਿਆ, ਕਿਉਂਕਿ ਮੇਰੇ ਪਿਓ ਦੇ ਵਿੱਚ ਵੀ ਬਹੁਤ ਵੱਡੀ ਕਮੀ ਸੀਗੀ। ਚਲੋ ਅੱਗੋਂ ਹੈਂਡੀਕੈਪ ਕੁੜੀ ਨਾਲ ਰਿਸ਼ਤਾ ਹੋ ਗਿਆ, ਮੇਰੇ ਪਿਓ ਦਾ ਵਿਆਹ ਹੋ ਗਿਆ। ਤੇ ਵਿਆਹ ਹੋਣ ਤੋਂ ਬਾਅਦ ਮੇਰੀ ਮਾਂ ਦੀ ਕੁੱਖ ਚੋਂ ਮੇਰੀ ਭੈਣ ਨੇ ਜਨਮ ਲਿਆ। ਕਹਿੰਦਾ ਜਦੋਂ ਮੇਰੀ ਭੈਣ ਦਾ ਜਨਮ ਹੋਇਆ, ਉਸ ਤੋਂ 7 ਸਾਲ ਬਾਅਦ ਮੇਰਾ ਜਨਮ ਹੋਇਆ। ਕਹਿੰਦਾ ਜਦੋਂ ਮੇਰਾ ਜਨਮ ਹੋਇਆ, ਸਾਡੇ ਪਰਿਵਾਰ ਨੂੰ ਬਹੁਤ ਜ਼ਿਆਦਾ ਚਾਅ, ਬੜੀ ਖੁਸ਼ੀ। ਕਹਿੰਦਾ ਮੈਨੂੰ ਗੁੜ੍ਹਤੀ ਵੀ ਮੇਰੀ ਭੈਣ ਨੇ ਦਿੱਤੀ। ਮੇਰੀ ਭੈਣ ਨੂੰ ਬੜਾ ਚਾਅ ਸੀ ਕਿ ਸਾਡੇ ਘਰ ਵੀਰ ਹੋਇਆ। ਕਹਿੰਦਾ ਹੁਣ ਮੇਰੀ ਮਾਂ ਵਿਚਾਰੀ ਹੈਂਡੀਕੈਪ ਸੀਗੀ, ਚਲੋ ਮੈਨੂੰ ਝੋਲੀ 'ਚ ਲੈ ਕੇ ਬਹਿ ਜਾਇਆ ਕਰੇ, ਦੁੱਧ ਦੁੱਧ ਪਿਆ ਦਿਆ ਕਰੇ। ਤੇ ਰਾਤ ਦੇ ਟਾਈਮ ਮੈਨੂੰ ਮੇਰੀ ਭੈਣ ਸੰਭਾਲਦੀ ਹੁੰਦੀ ਸੀ। ਤੁਹਾਨੂੰ ਪਤਾ ਕਿ ਰਾਤ ਦੇ ਟਾਈਮ ਬੱਚਾ ਨਹੀਂ ਟਿਕਦਾ, ਨਹੀਂ ਸੌਂਦਾ, ਦਿਨ ਦੇ ਟਾਈਮ ਸੁੱਤਾ ਰਹਿੰਦਾ, ਰਾਤ ਨੂੰ 2-2.5 ਮਹੀਨੇ ਬੱਚੇ ਤੰਗ ਕਰਦੇ ਆ। ਤਾਂ ਕਹਿੰਦਾ ਮੇਰੀ ਭੈਣ ਵਿਚਾਰੀ ਨੇ ਕੀ ਕਰਿਆ ਕਰਨਾ, ਮੈਨੂੰ ਝੋਲੀ 'ਚ ਲੈ ਕੇ ਸਵਾ ਲਿਆ ਕਰਨਾ। ਜਦੋਂ ਮੈਨੂੰ ਮੰਜੇ ਤੇ ਪਾਇਆ ਕਰਨਾ, ਮੈਂ ਫਿਰ ਟਿਆਂ ਟਿਆਂ ਕਰਨ ਲੱਗ ਜਾਇਆ ਕਰਨਾ ਤੇ ਮੇਰੀ ਭੈਣ ਵਿਚਾਰੀ ਨੇ ਕੰਧ ਦੇ ਨਾਲ ਆਪਦਾ ਮੰਜਾ ਲਾ ਲਿਆ ਕਰਨਾ ਤੇ ਮੈਨੂੰ ਝੋਲੀ 'ਚ ਸਵਾਇਆ ਕਰਨਾ। ਤੇ ਜਦੋਂ ਉਹਨੂੰ ਆਪ ਨੂੰ ਨੀਂਦ ਆਇਆ ਕਰਨੀ ਤਾਂ ਉਹਨੇ ਵਿਚਾਰੀ ਨੇ ਕੰਧ ਦੇ ਨਾਲ ਢੋਅ ਲਾ ਲਿਆ ਕਰਨੀ ਤੇ ਉਵੇਂ ਹੀ ਸਿਰ ਸੁੱਟ ਕੇ ਸੌਂ ਜਾਇਆ ਕਰਨਾ। ਕਹਿੰਦਾ ਘੱਟੋ ਘੱਟ 2.5-3 ਮਹੀਨੇ ਮੇਰੀ ਭੈਣ ਮੈਨੂੰ ਝੋਲੀ 'ਚ ਲੈ ਕੇ ਤੇ ਆਪ ਵਿਚਾਰੀ ਉਹ ਬਹਿ ਕੇ ਸੌਂਦੀ ਹੁੰਦੀ ਸੀ, ਬੈਠੀ ਬੈਠੀ ਕੰਧ ਦੇ ਨਾਲ ਢੋਅ ਲਾ ਕੇ ਸੌਂ ਜਾਂਦੀ ਹੁੰਦੀ ਸੀਗੀ। ਕਹਿੰਦਾ ਚਲੋ ਜੀ, ਜਦੋਂ ਮੈਂ ਸਾਲ ਕੁ ਦਾ ਹੋਇਆ, ਜਦੋਂ ਬੱਚਾ ਮਾੜਾ ਮੋਟਾ ਬੋਲਣ ਲੱਗਦਾ, ਤਾਂ ਮੈਂ ਆਪਦੀ ਭੈਣ ਨੂੰ ਮਾਂ ਕਹਿਣ ਲੱਗ ਗਿਆ। ਕਹਿੰਦਾ ਮੈਂ ਆਪਦੀ ਭੈਣ ਨੂੰ ਵੀ ਮਾਂ ਕਿਹਾ ਕਰਾਂ ਤੇ ਆਪਦੀ ਮਾਂ ਨੂੰ ਵੀ ਮਾਂ ਕਿਹਾ ਕਰਾਂ। ਕਹਿੰਦਾ 1.5 ਕੁ ਸਾਲ ਬਾਅਦ ਮਾਂ ਦਾ ਦੁੱਧ ਮੈਨੂੰ ਛੁਡਾ ਦਿੱਤਾ ਗਿਆ। ਉਸ ਤੋਂ ਬਾਅਦ ਮੈਂ ਆਪਦੀ ਭੈਣ ਨਾਲ ਸੌਣ ਲੱਗ ਗਿਆ। ਕਹਿੰਦਾ ਮੇਰੀ ਭੈਣ ਨੇ ਮੈਨੂੰ ਇੰਨਾ ਕੁ ਸਾਂਭਿਆ ਜਿਹਦੀ ਕੋਈ ਹੱਦ ਹੀ ਨਹੀਂ ਸੀ। ਮੇਰੀ ਭੈਣ ਨੇ ਮੈਨੂੰ ਨਵ੍ਹਾਇਆ ਧਵਾਇਆ ਕਰਨਾ, ਮੇਰੀ ਪੋਟੀਆਂ ਸਾਫ਼ ਕਰਿਆ ਕਰਨੀਆਂ, ਮੈਨੂੰ ਖਿਡਾਇਆ ਕਰਨਾ ਸਾਰਾ ਦਿਨ। ਕਹਿੰਦਾ ਉਹ ਕਮਲੀ ਮੈਨੂੰ ਚੁੱਕ ਕੇ ਆਪਦੇ ਕਧਾੜੇ ਤੇ ਲਈ ਫਿਰਦੀ ਹੁੰਦੀ ਸੀ, ਕਦੇ ਐਂ ਨੂੰ ਚੁੱਕ ਕੇ ਲੈ ਗਈ, ਕਦੇ ਐਂ ਨੂੰ ਚੁੱਕ ਕੇ ਲੈ ਗਈ। ਮੇਰੀ ਭੈਣ ਨੇ ਕਹਿੰਦਾ ਸਕੂਲ ਵੀ ਜਾਇਆ ਕਰਨਾ। ਉਸ ਤੋਂ ਬਾਅਦ ਮੇਰੀ ਮਾਂ ਨੇ ਮੈਨੂੰ ਝੱਲੀ 'ਚ ਪਾ ਛੱਡਿਆ ਕਰਨਾ। ਜਦੋਂ ਮੇਰੀ ਭੈਣ ਨੇ ਸਕੂਲੋਂ ਪੜ੍ਹ ਕੇ ਆ ਜਾਇਆ ਕਰਨਾ, ਬਸ ਉਸ ਤੋਂ ਬਾਅਦ ਉਹਨੇ ਮੈਨੂੰ ਚੁੱਕ ਲਿਆ ਕਰਨਾ। ਕਹਿੰਦਾ ਚਲੋ ਜੀ, ਮੈਂ ਆਪਦੀ ਭੈਣ ਦੇ ਨਾਲ ਸੌਣਾ ਸ਼ੁਰੂ ਕਰਤਾ। ਜਦੋਂ ਮੇਰੀ ਭੈਣ ਨੇ ਰੋਟੀ ਖਾਇਆ ਕਰਨੀ, ਮੈਨੂੰ ਆਪਦੇ ਕੋਲ ਉਹਨੇ ਨਾਲ ਬਿਠਾ ਲਿਆ ਕਰਨਾ। ਉਹਨੇ ਥਾਲੀ 'ਚ ਨਿੱਕੇ ਨਿੱਕੇ ਬੁਰਕੀਆਂ ਕਰਕੇ ਰੱਖ ਦਿਆ ਕਰਨੀਆਂ ਤੇ ਮੈਂ ਉਹਦੇ ਨਾਲ ਨਾਲੇ ਖੇਡੀ ਜਾਇਆ ਕਰਨਾ, ਨਾਲੇ ਰੋਟੀ ਕਹਿੰਦਾ ਖਾਈ ਜਾਇਆ ਕਰਨੀ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੈਂ ਵੀ ਸਕੂਲ ਜਾਣਾ ਸ਼ੁਰੂ ਕਰਤਾ। ਕਹਿੰਦਾ ਬਈ ਅਸੀਂ ਭੈਣ ਭਰਾ ਇਕੱਠੇ ਬਹਿ ਕੇ ਰੋਟੀ ਖਾਂਦੇ ਹੁੰਦੇ ਸੀ ਤੇ ਜਦੋਂ ਸਾਡੀ ਮਾਂ ਸਾਨੂੰ ਰੋਟੀ ਫੜਾਉਂਦੀ ਹੁੰਦੀ ਸੀ ਤਾਂ ਸਬਜ਼ੀ ਦੋਵਾਂ ਭੈਣ ਭਰਾਵਾਂ ਨੂੰ ਚਮਚਾ ਚਮਚਾ ਘਿਓ ਦਾ ਪਾ ਦਿੰਦੀ ਸੀ। ਤਾਂ ਬਾਈ ਕਹਿੰਦਾ ਵੀ ਮੇਰੀ ਭੈਣ ਨੇ ਕੀ ਕਰਿਆ ਕਰਨਾ, ਆਪਦੀ ਸਬਜ਼ੀ ਚੋਂ ਚਮਚੇ ਨਾਲ ਉੱਪਰੋਂ ਘਿਓ ਚੱਕ ਕੇ ਮੇਰੀ ਸਬਜ਼ੀ 'ਚ ਪਾ ਦਿਆ ਕਰਨਾ ਤੇ ਕਿਹਾ ਕਰਨਾ, "ਵੀਰੇ, ਮਾਂ ਨੂੰ ਨਾ ਦੱਸੀਂ, ਉਹ ਮੈਨੂੰ ਝਿੜਕੂਗੀ।" ਕਹਿੰਦਾ ਹੁਣ ਮੈਂ ਬੱਚਾ ਸੀ, ਮੈਨੂੰ ਕੀ ਪਤਾ ਸੀ, ਮੈਂ ਮਾਂ ਨੂੰ ਨਾ ਦੱਸਿਆ ਕਰਨਾ, ਮੈਂ ਚਾਈਂ ਚਾਈਂ ਘਿਓ ਖਾ ਲਿਆ ਕਰਨਾ, ਸਬਜ਼ੀ ਖਾ ਲਿਆ ਕਰਨੀ।
ਕਹਿੰਦਾ ਜੇ ਸਾਡੀ ਮਾਂ ਨੇ ਸਾਨੂੰ ਰਾਤ ਨੂੰ ਗਲਾਸ ਗਲਾਸ ਦੁੱਧ ਦਾ ਫੜਾਇਆ ਕਰਨਾ ਭੈਣ ਭਰਾਵਾਂ ਨੂੰ, ਤਾਂ ਮੇਰੀ ਭੈਣ ਨੇ ਦੁੱਧ ਰੱਖ ਛੱਡਿਆ ਕਰਨਾ। ਜਦੋਂ ਮੇਰੀ ਮਾਂ ਨੇ ਆਸੇ-ਪਾਸੇ ਹੋਇਆ ਕਰਨਾ, ਤਾਂ ਮੇਰੀ ਭੈਣ ਨੇ ਦੁੱਧ ਵੀ ਮੈਨੂੰ ਪਿਆ ਦਿਆ ਕਰਨਾ। ਕਹਿੰਦਾ ਚਲੋ ਜਦੋਂ ਮੈਂ 14-15 ਸਾਲਾਂ ਦਾ ਹੋਇਆ, ਸਾਡਾ ਖੇਤ ਦੇ ਵਿੱਚ ਘਰ ਸੀਗਾ ਤੇ ਮੇਰੇ ਪਿਓ ਨੇ ਕਹਿਣਾ ਵੀ ਜਾ ਵੀ ਪੱਠੇ ਵੱਢ ਕੇ ਲਿਆ। ਕਹਿੰਦਾ ਜਦੋਂ ਮੈਂ ਪੱਠੇ ਵੱਢਣ ਖੇਤ ਜਾਇਆ ਕਰਨਾ, ਤਾਂ ਮੇਰੀ ਭੈਣ ਨੇ ਅੱਖ ਬਚਾ ਕੇ ਘਰੋਂ ਬਾਹਰ ਨਿਕਲ ਆਇਆ ਕਰਨਾ ਪੱਠਿਆਂ 'ਚ ਤੇ ਆ ਕੇ ਮੈਨੂੰ ਕਹਿਣਾ, ਵੀਰੇ ਲਿਆ ਦਾਤਰੀ ਮੈਨੂੰ ਫੜਾ, ਤੇਰੇ ਦਾਤਰੀ ਵੱਜੂਗੀ, ਪੱਠੇ ਮੈਂ ਵੱਢ ਦਿੰਨੀ ਆ। ਕਹਿੰਦਾ ਹੁਣ ਮੈਂ ਨਿਆਣੀ ਮੱਤ, ਮੈਨੂੰ ਚਾਅ ਚੜ੍ਹ ਜਾਇਆ ਕਰਨਾ ਵੀ ਚੱਲ ਮੈਨੂੰ ਕੰਮ ਨਹੀਂ ਕਰਨਾ ਪੈਂਦਾ। ਕਹਿੰਦਾ ਮੈਂ ਵੱਟ ਤੇ ਬਹਿ ਜਾਇਆ ਕਰਨਾ, ਮੇਰੀ ਭੈਣ ਨੇ ਪੱਠੇ ਵੱਢਿਆ ਕਰਨੇ, ਸਿਰ ਤੇ ਚੱਕ ਕੇ ਲਿਆ ਕੇ ਟੋਕੇ ਵਾਲੀ ਸੁੱਟ ਦਿਆ ਕਰਨੇ। ਕਹਿੰਦਾ ਫਿਰ ਮੇਰੇ ਪਿਓ ਤੋਂ ਚੋਰੀ ਮੇਰੀ ਭੈਣ ਪੱਠੇ ਕੁਤਰ ਵੀ ਦਿੰਦੀ ਸੀ ਵੀ ਮੇਰੇ ਭਰਾ ਦਾ ਕਿਤੇ ਹੱਥ ਨਾ ਟੋਕੇ ਦੇ ਵਿੱਚ ਆ ਜਾਏ, ਮੇਰੇ ਭਰਾ ਨੂੰ ਕੁਝ ਹੋ ਨਾ ਜਾਵੇ। ਕਹਿਣ ਦਾ ਮਤਲਬ ਕੀ, ਕਹਿੰਦਾ ਮੇਰੀ ਭੈਣ ਮੇਰੇ ਸਾਹਾਂ ਦੇ ਵਿੱਚ ਸਾਹ ਲੈਂਦੀ ਸੀਗੀ। ਕਹਿੰਦਾ ਮੇਰੀ ਭੈਣ ਨੇ ਘਿਓ ਜੋੜ ਜੋੜ ਕੇ ਮੈਨੂੰ ਘਿਓ ਖਵਾਇਆ ਕਰਨਾ, ਦੇਸੀ ਘਿਓ ਦੀ ਚੂਰੀ ਮੇਰੀ ਭੈਣ ਨੇ ਮੈਨੂੰ ਬਹੁਤ ਖਵਾਈ, ਦੁੱਧ ਦਹੀਂ ਬਹੁਤ ਪਿਆਇਆ ਖਵਾਇਆ। ਤੇ ਕਹਿੰਦਾ ਵੀ ਜਦੋਂ ਵੀ ਮੇਰੀ ਭੈਣ ਮੈਨੂੰ ਰੱਖੜੀ ਬੰਨ੍ਹਦੀ ਸੀ, ਜਦੋਂ ਸਾਡਾ ਰੱਖੜੀ ਵਾਲਾ ਦਿਨ ਹੁੰਦਾ ਸੀਗਾ, ਤਾਂ ਮੇਰੀ ਭੈਣ ਮੈਨੂੰ ਦੇਸੀ ਘਿਓ ਦੀ ਚੂਰੀ ਨਾਲ ਮੇਰਾ ਸ਼ਗਨ ਕਰਾਉਂਦੀ ਸੀ, ਮੂੰਹ ਮਿੱਠਾ ਕਰਾਉਂਦੀ ਹੁੰਦੀ ਸੀ, ਕਦੇ ਮਠਿਆਈ ਨਹੀਂ ਸੀ ਲਿਆਂਦੀ। ਕਹਿੰਦਾ ਬਈ ਜਦੋਂ ਮੈਂ 18 ਕੁ ਸਾਲਾਂ ਦਾ ਸੀਗਾ ਤਾਂ ਮੇਰਾ ਕੱਦ ਕਹਿੰਦਾ 6 ਫੁੱਟ ਹੋ ਗਿਆ ਸੀ। ਕਹਿੰਦਾ ਮੈਂ ਕਬੱਡੀ ਖੇਡਣ ਲੱਗ ਗਿਆ ਸੀ ਉਦੋਂ ਤੇ ਮੈਂ ਬੰਦਿਆਂ ਨੂੰ ਲਾਹ ਲਾਹ ਸਿੱਟਦਾ ਹੁੰਦਾ ਸੀਗਾ, ਇੰਨਾ ਮੇਰੇ 'ਚ ਅੰਨ੍ਹਾ ਜ਼ੋਰ ਸੀਗਾ, ਕਿਉਂਕਿ ਮੇਰੀ ਭੈਣ ਨੇ ਕਹਿੰਦਾ ਮੈਨੂੰ ਘਿਓ ਬਹੁਤ ਖਵਾਇਆ, ਦਹੀਂ ਬਹੁਤ ਖਵਾਇਆ, ਦੁੱਧ ਬਹੁਤ ਪਿਆਇਆ। ਕਹਿੰਦਾ ਚਲੋ ਜੀ ਉਸ ਤੋਂ ਬਾਅਦ ਕੀ ਹੋਇਆ, ਜਦੋਂ ਮੈਂ 18 ਕੁ ਸਾਲਾਂ ਦਾ ਹੋਇਆ, ਭੈਣ ਤੋਂ 25 ਕੁ ਸਾਲਾਂ ਦੀ ਹੋ ਚੁੱਕੀ ਸੀ, ਚਲੋ ਜੀ ਭੈਣ ਦਾ ਵਿਆਹ ਕਰ ਦਿੱਤਾ ਗਿਆ। ਕਹਿੰਦਾ ਬਈ ਜਦੋਂ ਭੈਣ ਦਾ ਵਿਆਹ ਹੋਇਆ, ਭੈਣ ਦੇ ਘਰੇ ਪਹਿਲਾ ਬੱਚਾ ਕਹਿੰਦਾ ਧੀ ਨੇ ਜਨਮ ਲਿਆ ਤੇ ਧੀ ਦੇ ਜਨਮ ਤੋਂ 3-4 ਮਹੀਨਿਆਂ ਬਾਅਦ ਕਹਿੰਦਾ ਮੇਰੀ ਭੈਣ ਨੂੰ ਕੈਂਸਰ ਹੋ ਗਿਆ। ਕਹਿੰਦਾ ਜਦੋਂ ਮੇਰੀ ਭੈਣ ਨੂੰ ਕੈਂਸਰ ਹੋ ਗਿਆ ਤਾਂ ਭੈਣ ਦੇ ਸਹੁਰਿਆਂ ਨੇ ਰੌਲਾ ਪਾ ਲਿਆ ਵੀ ਹਾਂ ਕੁੜੀ ਨੂੰ ਕੈਂਸਰ ਦੀ ਪ੍ਰੋਬਲਮ ਪਹਿਲਾਂ ਸੀਗੀ, ਇਹਨਾਂ ਨੇ ਸਾਨੂੰ ਦੱਸਿਆ ਨਹੀਂਗਾ, ਇਹਨਾਂ ਨੇ ਗੱਲ ਲੁਕਾ ਕੇ ਰੱਖੀ, ਅਸੀਂ ਨਹੀਂ ਰੱਖਣੀ, ਅਸੀਂ ਨਹੀਂ ਰੱਖਣੀ। ਕਹਿੰਦਾ ਸਾਡਾ ਪ੍ਰਾਹੁਣਾ ਵੀ ਹੱਥ ਖੜ੍ਹੇ ਕਰ ਗਿਆ, ਭਾਈ ਅਸੀਂ ਇਲਾਜ ਨਹੀਂ ਕਰਾ ਸਕਦੇ, ਆਪਦੀ ਧੀ ਨੂੰ ਲੈ ਜਾਓ। ਕਹਿੰਦਾ ਚਲੋ ਜੀ ਇੱਕ ਦਿਨ ਕੀ ਹੁੰਦਾ, ਸਾਡਾ ਪ੍ਰਾਹੁਣਾ ਆਉਂਦਾ ਗੇਟ ਮੂਹਰੇ, ਮੇਰੀ ਭੈਣ ਨੂੰ ਲਾਹ ਕੇ ਚਲਾ ਜਾਂਦਾ, ਜਿਹੜੀ ਆਪਦੀ ਉਹਨਾਂ ਦੀ ਧੀ ਹੁੰਦੀ ਉਹਨੂੰ ਰੱਖ ਲੈਂਦੇ ਆ ਤੇ ਮੇਰੀ ਭੈਣ ਨੂੰ ਸਾਡੇ ਘਰੇ ਛੱਡ ਜਾਂਦੇ ਆ। ਕਹਿੰਦਾ ਚਲੋ ਜੀ ਬਾਈ ਹੁਣ ਮੇਰੀ ਭੈਣ ਸੀ, ਕਹਿੰਦਾ ਮੈਂ ਤਾਂ ਬਾਈ ਗਲ ਨਾਲ ਲਾਉਣੀ ਸੀਗੀ। ਕਹਿੰਦਾ ਚਲੋ ਜੀ ਮੈਂ ਆਪਦੀ ਭੈਣ ਨੂੰ ਗਲ ਨਾਲ ਲਾਇਆ, ਸਮਝਾਇਆ, ਰੋਏ ਪਿੱਟੇ। ਕਹਿੰਦਾ ਉਸ ਤੋਂ ਬਾਅਦ ਮੈਂ ਖੜ੍ਹੇ ਪੈਰ ਇੱਕ ਕਿੱਲਾ ਜ਼ਮੀਨ ਦਾ ਵੇਚਤਾ ਤੇ ਆਪਦੀ ਭੈਣ ਦਾ ਇਲਾਜ ਇੱਕ ਚੰਗੇ ਹਸਪੀਟਲ 'ਚ ਸ਼ੁਰੂ ਕਰ ਲਿਆ। ਚਲੋ ਜੀ ਭੈਣ ਨੂੰ ਕੀਮੋ ਲੱਗਣੀਆਂ ਸ਼ੁਰੂ ਹੋ ਗਈਆਂ, ਮੇਰੀ ਭੈਣ ਦੇ ਤਾਂ ਸਿਰ ਦੇ ਵਾਲ ਝੜਨੇ ਸ਼ੁਰੂ ਹੋ ਗਏ। ਤਾਂ ਕਹਿੰਦਾ ਵੀ ਸਭ ਤੋਂ ਅਜੀਬ ਗੱਲ ਉਹ ਆ ਜਿਹੜੀ ਮੈਨੂੰ ਜਿਉਣ ਨਹੀਂ ਦਿੰਦੀ। ਕਹਿੰਦਾ ਰੱਖੜੀ ਤੋਂ 2 ਦਿਨ ਪਹਿਲਾਂ ਮੇਰੀ ਭੈਣ ਨੂੰ ਕੀਮੋ ਲੱਗਣੀ ਸੀ। ਕਹਿੰਦਾ ਅਸੀਂ ਕੀਮੋ ਲਵਾਉਣ ਲਈ ਹਸਪੀਟਲ ਦੇ ਵਿੱਚ ਜਾਂਦੇ ਆ, ਡਾਕਟਰ ਕਹਿੰਦਾ ਵੀ ਵੀਕ ਬਹੁਤ ਜ਼ਿਆਦਾ ਹੋ ਚੁੱਕੀ ਆ, ਵੀ ਹੁਣ ਕੀਮੋ ਲੱਗਣ ਤੋਂ ਬਾਅਦ 3-4 ਦਿਨ ਇਹਨੂੰ ਹਸਪੀਟਲ ਵਿੱਚ ਐਡਮਿਟ ਰੱਖਣਾ ਪਊਗਾ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਐਡਮਿਟ ਰੱਖ ਲਓ। ਕਹਿੰਦਾ ਚਲੋ ਜੀ ਕੀਮੋ ਲੱਗਣ ਤੋਂ ਬਾਅਦ ਮੇਰੀ ਭੈਣ ਨੂੰ ਉੱਥੇ ਐਡਮਿਟ ਕਰ ਲਿਆ। ਰੱਖੜੀ ਵਾਲਾ ਦਿਨ ਆ ਜਾਂਦਾ ਤੇ ਮੇਰੀ ਭੈਣ ਕਹਿੰਦੀ ਵੀਰੇ ਰੱਖੜੀ ਲੈ ਕੇ ਆ, ਮੈਂ ਤੈਨੂੰ ਰੱਖੜੀ ਬੰਨ੍ਹਣੀ ਹੈ। ਕਹਿੰਦਾ ਚਲੋ ਜੀ ਮੈਂ ਭੱਜਾ ਗਿਆ ਚਾਈਂ ਜੀ ਬਾਜ਼ਾਰ 'ਚ, ਮੈਂ ਰੱਖੜੀ ਲੈ ਕੇ ਆਇਆ, ਨਾਲ ਮੈਂ ਮਠਿਆਈ ਦਾ ਡੱਬਾ ਲੈ ਆਇਆ। ਕਹਿੰਦਾ ਮੇਰੀ ਭੈਣ ਨੇ ਮੇਰੇ ਗੁੱਟ ਤੇ ਰੱਖੜੀ ਬੰਨ੍ਹੀ ਤੇ ਮੈਂ ਸ਼ਗਨ ਦਿੱਤਾ ਆਪਦੀ ਭੈਣ ਨੂੰ ਵੀ ਲੈ ਫੜ ਸ਼ਗਨ। ਕਹਿੰਦਾ ਮੇਰੀ ਭੈਣ ਕਹਿੰਦੀ ਵੀਰੇ ਨਹੀਂ ਮੈਂ ਸ਼ਗਨ ਨਹੀਂ ਲੈਣਾ, ਤੂੰ ਮੈਨੂੰ ਆਪਦਾ ਬਸ ਜੂਠਾ ਪਾਣੀ ਪਿਆ ਦੇ। ਮੈਂ ਕਿਹਾ ਭੈਣੇ ਆਹ ਕੀ ਗੱਲ ਹੋਈ? ਕਹਿੰਦੀ ਵੀਰਾ ਖੌਰੇ ਆਹੀ ਰੱਖੜੀ ਕਿਤੇ ਆਖਰੀ ਰੱਖੜੀ ਨਾ ਹੋਵੇ ਹਨਾ।
ਵੀ ਤੇਰਾ ਜੂਠਾ ਪਾਣੀ ਪੀ ਕੇ ਮੇਰੀ ਜਾਨ ਸੌਖੀ ਨਿਕਲ ਜੂਗੀ, ਮੇਰੀ ਰੂਹ ਨੂੰ ਸਕੂਨ ਮਿਲ ਜੂਗਾ, ਵੀਰ ਬਣ ਕੇ ਮੈਨੂੰ ਉਹਦਾ ਜੂਠਾ ਪਾਣੀ ਪਿਆ ਦੇ। ਕਹਿੰਦਾ ਚੱਲ ਯਾਰ, ਮੈਂ ਸੋਚਿਆ ਮੇਰੀ ਭੈਣ ਬਿਮਾਰ ਆ ਹਨਾ, ਵੀ ਚੱਲ ਵਿਚਾਰੀ ਦੀ ਇੱਛਾ ਪੂਰੀ ਕਰ ਦਿੰਦਾ। ਕਹਿੰਦਾ ਮੈਂ ਗਲਾਸ ਭਰਿਆ, ਮੈਂ ਘੁੱਟ ਭਰ ਕੇ ਉਹਦੀ ਭੈਣ ਨੂੰ ਪਾਣੀ ਫੜਾਤਾ। ਤਾਂ ਕਹਿੰਦਾ ਸਾਰਾ ਗਲਾਸ ਮੇਰੀ ਭੈਣ ਗੱਟ ਗੱਟ ਕਰਕੇ ਪਾਣੀ ਦਾ ਪੀ ਗਈ ਤੇ ਉਸ ਤੋਂ ਬਾਅਦ ਲੰਮੇ ਪੈ ਗਈ। ਕਹਿੰਦਾ ਅੱਧੇ ਘੰਟੇ ਬਾਅਦ ਮੇਰੀ ਭੈਣ ਸੁੱਤੀ ਹੋਈ ਸੌਂ ਗਈ। ਕਹਿੰਦਾ ਮੇਰੀ ਭੈਣ ਦੀ ਮੌਤ ਹੋ ਗਈ। ਕਹਿੰਦਾ ਬਈ ਜਦੋਂ ਮੇਰੀ ਭੈਣ ਦੀ ਮੌਤ ਹੋ ਗਈ ਤਾਂ ਮੇਰੇ ਲਈ ਕਹਿੰਦਾ ਦੁਨੀਆ ਖਤਮ ਹੋ ਚੁੱਕੀ ਸੀ। ਕਹਿੰਦਾ ਮੈਨੂੰ ਸਮਝ ਨਹੀਂ ਆਉਂਦੀ ਸੀ ਮੈਂ ਕਰਾਂ ਕੀ। ਕਹਿੰਦਾ ਮੈਂ ਇੰਨਾ ਜ਼ਿਆਦਾ ਡਿਪਰੈਸ਼ਨ 'ਚ ਜਾ ਚੁੱਕਿਆ ਸੀ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ ਸੀਗਾ। ਮੈਨੂੰ ਐਂ ਲੱਗਿਆ ਕਿ ਮੇਰੀ ਦੁਨੀਆ ਖਤਮ ਹੋ ਗਈ ਆ। ਕਹਿੰਦਾ ਚਲੋ ਜੀ, ਉਸੇ ਸਾਲ ਦੇ ਵਿੱਚ ਵਿੱਚ ਮੇਰੇ ਪਿਓ ਦੀ ਵੀ ਮੌਤ ਹੋ ਗਈ ਕਿਉਂਕਿ ਸ਼ੂਗਰ ਦਾ ਮਰੀਜ਼ ਸੀਗਾ। ਮੇਰੀ ਮਾਂ ਨੂੰ ਅਟੈਕ ਹੋਇਆ, 6 ਮਹੀਨੇ ਬਾਅਦ ਉਹਦੀ ਮੌਤ ਹੋ ਗਈ। ਇੱਕੋ ਸਾਲ ਦੇ ਵਿੱਚ ਸਾਡੇ ਘਰ ਦੇ ਤਿੰਨੇ ਜੀ ਚਲੇ ਗਏ। ਕਹਿੰਦਾ ਮੈਂ ਘਰ 'ਚ ਬਈ ਇਕੱਲਾ ਰਹਿ ਗਿਆ। ਮੈਂ ਆਪੇ ਕੱਪੜੇ ਧੋਇਆ ਕਰਨੇ, ਆਪੇ ਆਪਦਾ ਰੋਟੀ ਪਾਣੀ ਕਰਿਆ ਕਰਨਾ। ਤੇ ਕਹਿੰਦਾ ਮੈਂ ਜਿੱਥੇ ਸੌਂਦਾ ਹੁੰਦਾ ਸੀ ਉਸੇ ਕਮਰੇ 'ਚ ਮੈਂ ਆਪਦੀ ਭੈਣ ਦੀ ਫੋਟੋ ਵੀ ਲਾਈ ਸੀ, ਆਪਦੀ ਮਾਂ ਦੀ ਫੋਟੋ ਵੀ ਲਾਈ ਸੀ, ਆਪਦੇ ਪਿਓ ਦੀ ਫੋਟੋ ਵੀ ਲਾਈ ਸੀ। ਤੇ ਕਹਿੰਦਾ ਮੈਂ ਆਪਦੀ ਭੈਣ ਦੇ ਜਿਹੜੇ ਤਿੰਨ ਚਾਰ ਸੂਟ ਸੀ ਸਾਡੇ ਘਰ 'ਚ, ਕਹਿੰਦਾ ਮੈਂ ਭੈਣ ਦੇ ਸੰਸਕਾਰ ਤੋਂ ਬਾਅਦ ਉਹ ਸੂਟ ਕਿਸੇ ਨੂੰ ਨਹੀਂ ਦਿੱਤੇ। ਕਹਿੰਦਾ ਮੈਂ ਸੰਭਾਲ ਕੇ ਰੱਖ ਲਏ। ਕਹਿੰਦਾ ਨਹੀਂ ਤੇ ਲੋਕੀ ਬਾਹਲੇ ਸੰਸਕਾਰ ਤੋਂ ਬਾਅਦ ਸੂਟ ਕਿਸੇ ਨੂੰ ਦੇ ਦਿੰਦੇ ਆ। ਕਹਿੰਦਾ ਮੈਂ ਕਿਹਾ ਯਾਰ ਮੈਂ ਨਹੀਂ ਦੇਣੇ, ਮੇਰੀ ਭੈਣ ਦੀ ਨਿਸ਼ਾਨੀ ਹੈ ਵੀ ਮੈਂ ਇਹ ਸੂਟ ਕਿਸੇ ਨੂੰ ਨਹੀਂ ਦੇਣੇ। ਕਹਿੰਦਾ ਜਦੋਂ ਮੈਂ ਸਵੇਰੇ ਜਾਂ ਸ਼ਾਮ ਨੂੰ ਬਈ ਰੋਟੀ ਖਾਣ ਬੈਠਿਆ ਕਰਨਾ ਉਸ ਕਮਰੇ ਦੇ ਵਿੱਚ, ਤਾਂ ਕਹਿੰਦਾ ਮੈਂ ਆਪਦੀ ਭੈਣ ਨੂੰ ਆਵਾਜ਼ ਮਾਰਿਆ ਕਰਨੀ ਵੀ ਆ ਜਾ ਭੈਣੇ ਰੋਟੀ ਖਾਈਏ। ਤੇ ਕਹਿੰਦਾ ਬਈ ਮੈਂ ਬੁਰਕੀ ਪਹਿਲੀ ਮੂੰਹ 'ਚ ਪਾਇਆ ਕਰਨੀ ਤੇ ਮੇਰੇ ਅੱਖਾਂ 'ਚੋਂ ਤਿਪ ਤਿਪ ਹੰਝੂ ਚੋਣ ਲੱਗ ਜਾਇਆ ਕਰਨੇ। ਕਹਿੰਦਾ ਮੈਂ ਇੱਕ ਸਾਲ ਤੱਕ ਰੋ ਰੋ ਕੇ ਰੋਟੀ ਖਾਂਦਾ ਰਿਹਾ। ਕਹਿੰਦਾ ਬਸ ਦੋ ਕੁ ਮੈਂ ਮਸਾਂ ਰੋਟੀਆਂ ਖਾਇਆ ਕਰਨੀਆਂ ਤੇ ਮੈਂ ਉਹਦੀ ਭੈਣ ਦੀ ਫੋਟੋ ਸਾਹਮਣੇ ਬਹਿ ਕੇ ਰੋਟੀ ਖਾਇਆ ਕਰਨੀ, ਕਿਉਂ ਕਹਿੰਦਾ ਮੈਨੂੰ ਕਹਿੰਦਾ ਰੋਟੀ ਕਿੱਥੋਂ ਲੰਘਣੀ ਸੀ ਜਿਹੜੀ ਭੈਣ ਨੇ ਇੰਨੀਆਂ ਰੀਝਾਂ ਨਾਲ ਦੇਸੀ ਘਿਓ ਦੀ ਚੂਰੀ ਕੁੱਟ ਕੁੱਟ ਖਵਾਇਆ ਕਰਨੀ, ਮੇਰੇ ਮੂੰਹ 'ਚ ਬੁਰਕੀਆਂ ਪਾਇਆ ਕਰਨੀਆਂ ਹਨਾ, ਵੀ ਜਿਹੜੀ ਭੈਣ ਨੇ ਮੈਨੂੰ ਮਾਵਾਂ ਤਰ੍ਹਾਂ ਸਾਂਭਿਆ, ਕਹਿੰਦਾ ਮੈਨੂੰ ਉਹੋ ਹੀ ਦੁੱਖ ਲੈ ਕੇ ਬਹਿ ਗਿਆ ਵੀ ਹਾਂ ਵੀ ਮੇਰੀ ਭੈਣ ਦੁਨੀਆ ਤੋਂ ਕਿਉਂ ਚਲੀ ਗਈ। ਕਹਿੰਦਾ ਚਲੋ ਜੀ, ਮਾੜਾ ਟਾਈਮ ਦੇਖ ਕੇ ਰਿਸ਼ਤੇਦਾਰਾਂ ਨੇ ਮੇਰੇ ਬੂਹੇ ਢੋਲੇ, ਵਰਤਣਾ ਵਰਤਾਉਣਾ ਛੱਡਤਾ। ਕਹਿੰਦਾ ਉਸ ਤੋਂ ਬਾਅਦ ਕੀ ਹੋਇਆ ਵੀ ਮੇਰੇ ਨਾਲ ਇੱਕ ਮੁੰਡਾ ਪੜ੍ਹਦਾ ਹੁੰਦਾ ਸੀਗਾ, ਸਾਡੇ ਪਿੰਡ ਦਾ ਹੀ ਸੀ। ਕਹਿੰਦਾ ਉਹ ਕਹਿੰਦਾ ਉਹਨਾਂ ਦਾ ਦੁਬਈ ਦੇ ਵਿੱਚ ਕੰਮ ਬਹੁਤ ਚੰਗਾ ਸੀ, ਉਹਨਾਂ ਦੀ ਟਰਾਂਸਪੋਰਟ ਸੀ ਦੁਬਈ ਦੇ ਵਿੱਚ, ਤੇ ਉਹਨੂੰ ਮੇਰੇ ਹਾਲਾਤਾਂ ਦਾ ਪਤਾ ਸੀ। ਇੱਕ ਦਿਨ ਉਹ ਸਾਡੇ ਘਰੇ ਆਉਂਦਾ ਤੇ ਮੈਨੂੰ ਕਹਿੰਦਾ ਵੀ ਤੂੰ ਐਂ ਕਰ, ਹਿੰਮਤ ਨਾ ਹਾਰ, ਤੂੰ ਪਾਸਪੋਰਟ ਬਣਾ, ਮੈਂ ਤੈਨੂੰ ਦੁਬਈ ਲੈ ਕੇ ਚੱਲੂੰਗਾ, ਉੱਥੇ ਤੂੰ ਆਪਣੇ ਟਰਾਲੇ ਤੇ ਡਰਾਈਵਰੀ ਕਰੀਂ। ਕਹਿੰਦਾ ਚਲੋ ਜੀ, ਮੈਂ ਉਹਦੇ ਕਹਿਣ ਤੇ ਪਾਸਪੋਰਟ ਬਣਾ ਲਿਆ। ਚਲੋ ਜੀ, ਦੁਬਈ ਦੀ ਤਿਆਰੀ ਖਿੱਚ ਲਈ। ਕਹਿੰਦਾ ਜਿਹੜੀ 1.5 ਕਿੱਲਾ ਜ਼ਮੀਨ ਸੀ, ਕਹਿੰਦਾ ਮੈਂ ਉਹ ਵੀ ਵੇਚਤੀ ਵੀ ਖੌਰੇ ਹੁਣ ਮੁੜਾਂਗੇ ਕਿ ਨਾ ਮੁੜਾਂਗੇ, ਵੀ ਐਵੇਂ ਸ਼ਰੀਕਾਂ ਦੇ ਨੱਪਣ ਨੂੰ ਕਾਹਦੇ ਵਾਸਤੇ ਹਨਾ। ਕਹਿੰਦਾ ਮੈਂ ਉਹ 1.5 ਕਿੱਲਾ ਜ਼ਮੀਨ ਵੇਚਤੀ। ਤੇ ਕਹਿੰਦਾ ਵੀ ਜਦੋਂ ਮੈਂ ਸਾਰਾ ਸਮਾਨ ਪੈਕ ਕੀਤਾ ਤੇ ਮੈਂ ਕੀ ਕੀਤਾ, ਮੈਂ ਆਪਦੇ ਖੇਤ ਜਾ ਕੇ ਥੋੜ੍ਹੀ ਜਿਹੀ ਮਿੱਟੀ ਆਪਦੇ ਖੇਤ ਦੀ ਕਹਿੰਦਾ ਕੱਪੜੇ 'ਚ ਬੰਨ੍ਹ ਕੇ ਵੀ ਟੈਚੀ 'ਚ ਰੱਖ ਲਈ, ਆਪਦੀ ਭੈਣ ਦੇ ਤਿੰਨੇ ਸੂਟ ਵੀ ਕਹਿੰਦਾ ਟੈਚੀ 'ਚ ਰੱਖ ਲਏ, ਆਪਦੀ ਮਾਂ ਦੀ ਫੋਟੋ, ਆਪਦੇ ਪਿਓ ਦੀ ਫੋਟੋ ਤੇ ਆਪਦੀ ਭੈਣ ਦੀ ਫੋਟੋ ਕਹਿੰਦਾ ਟੈਚੀ ਵਿੱਚ ਰੱਖ ਲਈ। ਕਹਿੰਦਾ ਚਲੋ ਜੀ, ਮੈਂ ਦੁਬਈ ਚਲਾ ਗਿਆ। ਕਹਿੰਦਾ ਦੁਬਈ ਜਾ ਕੇ ਮੈਂ ਟਰਾਲਾ ਚਲਾਉਣ ਲੱਗ ਗਿਆ ਬਈ। 7 ਕੁ ਸਾਲ ਮੈਂ ਦੁਬਈ ਵਿੱਚ ਟਰਾਲਾ ਟਰੂਲਾ ਚਲਾਇਆ। ਤੇ ਕਹਿੰਦਾ 7 ਕੁ ਸਾਲਾਂ ਬਾਅਦ ਬਈ ਮੈਂ ਕਹਿੰਦਾ ਅਮਰੀਕਾ ਚਲਾ ਗਿਆ। ਉੱਥੋਂ ਮੇਰੀ ਸੈਟਿੰਗ ਬਹਿ ਗਈ, ਮੈਂ ਅਮਰੀਕਾ ਚਲਾ ਗਿਆ। ਅਮਰੀਕਾ ਜਾ ਕੇ ਕਹਿੰਦਾ ਸਾਲ ਡੇਢ ਵਿੱਚ ਮੇਰੇ ਕਿਸੇ ਕੁੜੀ ਨਾਲ ਵਿਆਹ ਹੋ ਗਿਆ। ਚਲੋ ਜੀ, ਹੁਣ ਬਾਲ ਬੱਚੇ ਹੋ ਗਏ। ਕਹਿੰਦਾ ਬਾਈ ਮੈਂ ਅੱਜ ਵੀ ਜਿਹੜੀ ਉਹ ਮੇਰੀ ਭੈਣ ਦੇ ਤਿੰਨ ਚਾਰ ਸੂਟ ਸੀ, ਕਹਿੰਦਾ ਮੈਂ ਹੈਂਗਰਾਂ ਤੇ ਪਾ ਕੇ ਕਪਬੋਰਡ ਦੇ ਵਿੱਚ ਟੰਗੇ ਹੋਏ ਆ।
ਅੱਜ ਵੀ ਮੈਂ ਸੰਭਾਲ ਕੇ ਰੱਖੇ ਹੋਏ ਆ। ਕਹਿੰਦਾ ਮੇਰੇ ਬੈੱਡਰੂਮ ਦੇ ਵਿੱਚ ਮੇਰੀ ਭੈਣ ਦੀ ਫੋਟੋ ਲੱਗੀ ਆ, ਮੇਰੀ ਮਾਂ ਦੀ ਫੋਟੋ ਲੱਗੀ ਆ, ਮੇਰੇ ਪਿਓ ਦੀ ਫੋਟੋ ਲੱਗੀ ਆ। ਇੱਕ ਬਾਂਹ ਤੇ ਕਹਿੰਦਾ ਮੇਰੀ ਮਾਂ ਦਾ ਟੈਟੂ ਛਪਾਇਆ, ਦੂਜੀ ਬਾਂਹ ਤੇ ਮੇਰੇ ਪਿਓ ਦਾ ਟੈਟੂ ਆ ਤੇ ਛਾਤੀ ਉੱਪਰ ਕਹਿੰਦਾ ਮੇਰੀ ਭੈਣ ਦੀ ਫੋਟੋ ਮੈਂ ਛਪਾਈ ਹੋਈ ਆ। ਕਹਿੰਦਾ ਬਈ ਜਦੋਂ ਵੀ ਰੱਖੜੀ ਵਾਲਾ ਦਿਨ ਹੁੰਦਾ, ਮੈਂ ਆਪਦੀ ਭੈਣ ਦੀ ਫੋਟੋ ਦੇ ਸਾਹਮਣੇ ਆਪਦੇ ਗੁੱਟ ਤੇ ਕਹਿੰਦਾ ਆਪੇ ਰੱਖੜੀ ਬੰਨ੍ਹ ਲੈਨਾ ਤੇ ਜੂਠਾ ਕਰਕੇ ਪਾਣੀ ਕਹਿੰਦਾ ਆਪਦੀ ਭੈਣ ਦੀ ਫੋਟੋ ਅੱਗੇ ਰੱਖ ਲੈਨਾ ਵੀ ਲੈ ਭੈਣੇ, ਪਾਣੀ ਪੀ ਲੈ। ਕਹਿੰਦਾ ਸਵੇਰੇ ਉੱਠ ਕੇ ਮੈਂ ਸਭ ਤੋਂ ਪਹਿਲਾਂ ਆਪਦੀ ਭੈਣ ਦੀ ਫੋਟੋ ਦੇਖਦਾ ਤੇ ਆਪਦੀ ਭੈਣ ਦੀ ਫੋਟੋ ਨੂੰ ਮੱਥਾ ਟੇਕਦਾ। ਕਹਿੰਦਾ ਬਾਈ, ਕਹਿੰਦਾ ਬੇਸ਼ੱਕ ਬਾਲ ਬੱਚਿਆਂ ਵਾਲਾ ਹੋ ਗਿਆ, ਵਿਆਹਿਆ ਵਰਿਆ ਗਿਆ, ਕਹਿੰਦਾ ਪਰ ਬਈ ਮੇਰੀ ਭੈਣ ਦੇ ਜਾਣ ਦਾ ਦੁੱਖ ਕਹਿੰਦਾ ਮੇਰੇ ਦਿਲ ਚੋਂ ਅੱਜ ਤੱਕ ਵੀ ਨਹੀਂ ਨਿਕਲਿਆ। ਕਹਿੰਦਾ ਜਿਸ ਦੇ ਮਹੀਨੇ ਰੱਖੜੀ ਹੁੰਦੀ ਹੈ, ਕਹਿੰਦਾ ਉਹ ਸਾਰਾ ਮਹੀਨਾ ਬਈ ਮੇਰਾ ਰੋ ਕੇ ਨਿਕਲਦਾ। ਕਹਿੰਦਾ ਅੱਜ ਵੀ ਮੈਂ ਕਈ ਵਾਰੀ ਰਾਤ ਨੂੰ ਬੜਾ ਰੋਨਾ, ਕਹਿੰਦਾ ਕਈ ਵਾਰੀ ਮਨ ਇੰਨਾ ਕੁ ਭਰ ਜਾਂਦਾ ਕਿ ਮੈਂ ਆਪਦੀ ਭੈਣ ਦੀ ਫੋਟੋ ਕਹਿੰਦਾ ਗਲ ਨਾਲ ਲਾ ਕੇ ਇੰਨਾ ਕੁ ਰੋਨਾ, ਉੱਚੀ ਉੱਚੀ ਧਾਹਾਂ ਮਾਰ ਕੇ। ਕਹਿੰਦਾ ਮੇਰੀ ਘਰ ਵਾਲੀ ਮੈਨੂੰ ਬਹੁਤ ਸਮਝਾਉਂਦੀ ਹੈ ਕਿ ਹੁਣ ਬੜੇ ਸਾਲ ਹੋ ਗਏ, ਬੜੀ ਗੱਲ ਪੁਰਾਣੀ ਹੋ ਗਈ, ਪਰ ਕਹਿੰਦਾ ਉਹ ਰੱਬ ਵਰਗੀ ਭੈਣ ਕਦੇ ਮੇਰੇ ਦਿਲ ਚੋਂ ਨਹੀਂ ਨਿਕਲੀ ਅੱਜ ਤੱਕ, ਜਿਹੜੀ ਕਹਿੰਦੀ ਆਪਦੇ ਮੂੰਹ ਚੋਂ ਬੁਰਕੀਆਂ ਕੱਢ ਕੇ ਕਹਿੰਦਾ ਮੇਰੇ ਮੂੰਹ 'ਚ ਪਾਉਂਦੀ ਰਹੀ, ਮੈਨੂੰ ਉਹਨੇ ਆਪਦੇ ਪੁੱਤਾਂ ਵਾਂਗੂ ਸਾਂਭਿਆ। ਕਹਿੰਦਾ ਹੁਣ ਮੇਰੇ ਯਾਰ ਮਿੱਤਰ ਮੈਨੂੰ ਕਹਿੰਦੇ, ਯਾਰ ਤੇਰਾ ਸਰੀਰ ਬੜਾ ਤਗੜਾ, ਤੇਰਾ ਕੱਦ ਕਾਠ ਬੜਾ ਉੱਚਾ ਲੰਮਾ ਤੂੰ, ਹਨਾ। ਤੇ ਕਹਿੰਦਾ ਯਾਰ ਮੈਂ ਇੱਕੋ ਗੱਲ ਕਹਿਣਾ ਹੁਣਾ ਕਿ ਮੇਰੀ ਭੈਣ ਨੇ ਮੈਨੂੰ ਇੰਨਾ ਕੁ ਸਾਂਭਿਆ ਵੀ ਮੈਨੂੰ ਮਾਣ ਆ ਕਿ ਮੇਰੀ ਭੈਣ ਨੇ ਮੈਨੂੰ ਇੰਨਾ ਕੁ ਸਾਂਭਿਆ ਕਿ ਮੇਰਾ ਕੱਦ 6 ਫੁੱਟ ਹੋ ਗਿਆ। ਕਹਿੰਦਾ ਮੇਰੇ ਦਾਦੇ ਤੋਂ ਲੈ ਕੇ ਮੇਰੇ ਪਿਓ ਤੱਕ, ਮੇਰੇ ਤਾਏ ਚਾਚੇ, ਕਿਸੇ ਦਾ ਕੱਦ ਸਾਡੇ ਘਰ 'ਚ 6 ਫੁੱਟ ਦਾ ਨਹੀਂ ਹੈਗਾ। ਤੇ ਆਹ ਵੀਡੀਓ ਮੈਂ ਤਾਂ ਪਾਈ ਆ ਕਿ ਜਿਹੜੀਆਂ ਭੈਣਾਂ ਆਪਦੇ ਭਰਾਵਾਂ ਨਾਲ ਵਿਤਕਰੇ ਕਰਦੀਆਂ ਨੇ ਜਾਂ ਨਿੱਕੀ ਨਿੱਕੀ ਗੱਲ ਤੇ ਲੜਾਈ ਝਗੜੇ ਕਰਦੀਆਂ ਨੇ, ਛੋਟੇ ਮੋਟੇ ਸ਼ਗਨਾਂ ਤੇ ਲੜ ਪੈਂਦੀਆਂ ਨੇ, ਉਹ ਐਸ ਭੈਣ ਨਾਲ ਦੇਖੋ ਬਈ, ਜਿਹੜੀ ਕਿ ਆਪਦੀ ਸਬਜ਼ੀ ਦੇ ਵਿੱਚੋਂ ਘਿਓ ਕੱਢ ਕੇ ਆਪਦੇ ਭਰਾ ਨੂੰ ਘਿਓ ਖਵਾਉਂਦੀ ਰਹੀ, ਆਪਦੇ ਭਰਾ ਨੂੰ ਚੂਰੀਆਂ ਖਵਾਉਂਦੀ ਰਹੀ, ਆਪਦੇ ਭਰਾਵਾਂ ਦੇ ਸਾਹਾਂ 'ਚ ਸਾਹ ਲੈਂਦੀ ਰਹੀ। ਤੇ ਭਰਾ ਨੇ ਦੇਖੋ ਕੀ ਕੀਤਾ, ਆਪਦੀ ਭੈਣ ਦੇ ਇਲਾਜ ਕਰਾਉਣ ਪਿੱਛੇ ਦਾ ਕਿੱਲਾ ਜ਼ਮੀਨ ਦਾ ਵੇਚ। ਤੇ ਅੱਜ ਕੱਲ ਭੈਣਾਂ 500 ਰੁਪਏ ਸ਼ਗਨ ਪਿੱਛੇ ਮੂੰਹ ਬਣਾ ਲੈਂਦੀਆਂ ਨੇ, ਭਰਾਵਾਂ ਨਾਲ ਵਰਤਣਾ ਛੱਡ ਦਿੰਦੀਆਂ ਨੇ, ਭਰਾਵਾਂ ਦੇ ਘਰੇ ਆਉਣਾ ਛੱਡ ਦਿੰਦੀਆਂ ਨੇ। ਰੱਖੜੀ ਵਾਲੇ ਦਿਨ ਭੈਣਾਂ ਸ਼ਗਨ ਪਿੱਛੇ ਲੜ ਪੈਂਦੀਆਂ ਨੇ। ਤੇ ਆਹ ਭੈਣ ਵੇਖੋ ਜਿਹੜੀ ਕਹਿੰਦੀ ਸੀ ਮੈਨੂੰ ਭਰਾ ਦਾ ਸਿਰਫ ਜੂਠਾ ਪਾਣੀ ਪੀਣ ਨੂੰ ਮਿਲ ਜੇ, ਮੇਰੀ ਰੂਹ ਨੂੰ ਸਕੂਨ ਮਿਲ ਜੂਗਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਜੋ ਭੈਣਾਂ ਆਪਦੇ ਭਰਾਵਾਂ ਨਾਲ ਵਿਤਕਰੇ ਕਰਦੀਆਂ ਨੇ ਜਾਂ ਜਿਹੜੇ ਭਰਾ ਆਪਦੀਆਂ ਭੈਣਾਂ ਨਾਲ ਵਿਤਕਰੇ ਕਰਦੇ ਨੇ, ਛੋਟੀ ਛੋਟੀ ਸ਼ਗਨਾਂ ਪਿੱਛੇ ਲੜ ਪੈਂਦੇ ਨੇ, ਸ਼ਾਇਦ ਆਹ ਵੀਡੀਓ ਦੇਖ ਕੇ ਉਹ ਪੂਰਾ ਸਿਆਣੇ ਹੋ ਜਾਣ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।